ਸੁਜਾਨਪੁਰ ਪੁਲਿਸ ਨੇ ਦੋ ਸੌ ਪਚਾਸੀ ਪੇਟੀਆਂ ਸ਼ਰਾਬ ਫੜ ਕੇ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੀਆਈਏ ਸਟਾਫ ਦੇ ਸਬ ਇੰਸਪੈਕਟਰ ਹਰਜਿੰਦਰ ਸਿੰਘ ਨੇ ਦੱਸਿਆ ਹੈ ਕਿ ਟੀ ਪੁਆਇੰਟ ਡਿਫੈਂਸ ਰੋਡ ਤੇ ਨਾਕਾਬੰਦੀ ਦੌਰਾਨ ਇਹ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਕਿਸੇ ਮੁਖਬਰ ਖਾਸ ਨੇ ਗੁਪਤ ਸੂਚਨਾ ਦਿੱਤੀ ਸੀ ਕਿ ਦੋ ਮਹਿੰਦਰਾ ਜੀਪਾਂ ਵਿੱਚ ਨਜਾਇਜ਼ ਸ਼ਰਾਬ ਵਿੱਚ ਇੱਕ ਕੈਂਟਰ ਵਿੱਚ ਲੱਦ ਕੇ ਦੂਜੇ ਸੂਬੇ ਵਿੱਚ ਭੇਜੀ ਜਾ ਰਹੀ ਹੈ ਤੇ ਮਿਲੀ ਸੂਚਨਾ ਦੇ ਆਧਾਰ ਤੇ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਤਹਿਤ ਦੋ ਮਹਿੰਦਰਾ ਜੀਪਾਂ ਅਤੇ ਇੱਕ ਕੈਂਟਰ ਵਿੱਚੋਂ ਭਾਰੀ ਮਾਤਰਾ ਵਿੱਚ ਦੋ ਸੌ ਪਚਾਸੀ ਪੇਟੀਆਂ ਨਜਾਇਜ਼ ਸ਼ਰਾਬ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤੇ ਇਸ ਮਾਮਲੇ ਵਿੱਚ ਪੁਲਿਸ ਨੇ ਸੁਜਾਨਪੁਰ ਤੋਂ ਦੋ ਮਹਿੰਦਰਾ ਜੀਪਾਂ ਤੇ ਇੱਕ ਟਰੱਕ ਨੂੰ ਸ਼ਰਾਬ ਸਮੇਤ ਕਾਬੂ ਕੀਤਾ ਹੈ ਤੇ ਪੁਲਿਸ ਨੇ ਅ, ਜਿਹੜਾ ਹੈ ਉਹ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੀ ਪਛਾਣ ਸੰਜੀਵ ਕੁਮਾਰ ਵਾਸੀ ਜੰਡੀ ਚੋਤਾ ਵਜੋਂ ਹੋਈ ਹੈ। ਤੇ ਦੱਸ ਦਈਏ, ਉਹਨਾਂ ਨੇ ਕਿਹਾ ਹੈ ਕਿ ਬਾਕੀ ਪੁਲਿਸ ਨੇ ਜਿਹੜਾ ਹੈ ਉਹ ਮਾਮਲਾ ਜਾਂਚ ਕਰ ਲਿਆ ਹੈ। ਤੇ ਆਓ ਦੇਖ ਲੈਂਦੇ ਹਾਂ ਤਸਵੀਰਾਂ ਤੇ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੇ ਕਾਬੂ ਕੀਤਾ ਗਿਆ ਹੈ ਇਸ ਮੁਲਜ਼ਮ ਨੂੰ।
ਇਹ ਕੱਲ ਪੁਲਿਸ ਪਾਰਟੀ ਸਮੇਤ ਅਸੀਂ ਗਸ਼ਤ ਪਾਰਟੀ ਜਿਹੜੀ ਹੈ ਟੀ ਪੁਆਇੰਟ ਡਿਫੈਂਸ ਰੋਡ ਤੇ ਮੌਜੂਦ ਸੀ ਤੇ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਵੀ ਇੱਥੇ ਗਿੱਲ ਪੋਲਟਰੀ ਫਾਰਮ ਆ ਜੋ ਬੰਦ ਹੋ ਚੁੱਕਾ ਤੇ ਉੱਥੇ ਜ- ਜੰਗਲ ਵੀ- ਜੰਗਲ ਬੀਆਬਾਨ ਹੈ, ਜਿੱਥੇ ਤਿੰਨ ਗੱਡੀਆਂ, ਦੋ ਮਹਿੰਦਰਾ ਪਿਕਅਪ ਤੇ ਇੱਕ ਹੈਗਾ ਕੈਂਟਰ, ਉਹ ਸ਼ਰਾਬ ਜਿਹੜੀ ਹੈ ਲੋਡ ਅਨਲੋਡ ਕਰ ਰਹੇ ਨੇ ਤੇ ਇਹ ਕਿਤੇ ਬਾਹਰਲੀ ਸਟੇਟ ਜਾਣੀ ਹੈ ਤੇ ਉਹਨਾਂ ਨੂੰ ਉੱਤੋਂ ਜਿਹੜੇ ਨੰਬਰ ਮਿਟਾਏ ਹੋਏ ਨੇ ਤਾਂ ਜੋ ਪਤਾ ਨਾ ਲੱਗ ਸਕੇ ਕਿਸੇ ਦਾ। ਜੋ ਅਸੀਂ ਪਰਚਾ ਦਰਜ ਕਰਕੇ ਉੱਥੇ ਰੇਡ ਕੀਤਾ ਤੇ ਸਾਨੂੰ ਦੋ ਗੱਡੀਆਂ ਮਹਿੰਦਰਾ ਪਿਕਅਪ, ਇੱਕ ਕੈਂਟਰ ਮਿਲਿਆ, ਇੱਕ ਵਿਅਕਤੀ ਵੀ ਮਿਲਿਆ। ਬਾਕੀ ਹਨੇਰਾ ਜ਼ਿਆਦਾ ਹੋਣ ਕਰਕੇ ਹੋ ਸਕਦਾ ਉੱਥੋਂ ਦੌੜ ਗਏ ਹੋਣ ਬਾਕੀ।
ਕਿੰਨੀ ਪੇਟੀ ਸ਼ਰਾਬ ਹੈ ਤੇ ਕਿਹੜਾ ਬ੍ਰਾਂਡ ਹੈ?
ਇਹ ਟੋਟਲ ਦੋ ਸੌ ਪਚਾਸੀ ਪੇਟੀਆਂ ਜਿਹੜੀ ਹੈ ਸ਼ਰਾਬ ਹੈ ਅੰਗਰੇਜ਼ੀ ਤੇ ਇੱਕ ਸੌ ਪਚਾਸੀ ਪੇਟੀਆਂ ਰਾਇਲ ਸਟੈਗ ਹੈ, ਪੰਜਾਹ ਜਿਹੜੀਆਂ ਆਲ ਸੀਜ਼ਨ ਹੈ ਤੇ ਪੰਜਾਹ ਰਾਇਲ ਚੈਲੰਜ ਦੀਆਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਵਾ ਤੇ ਉਹਨੂੰ ਜਿਹੜਾ ਵਾ ਰਿਮਾਂਡ ਲਿਆ ਵਾ ਦੋ ਦਿਨ ਦਾ ਤੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੇ ਜਾ ਰਹੇ ਆ ਵੀ ਸ਼ਰਾਬ ਕਿੱਥੋਂ ਆਈ ਹੈ ਤੇ ਕਿੱਥੇ ਜਾਣੀ ਸੀ।